ਅੰਮ੍ਰਿਤਪਾਲ ਨਿਕਲਿਆ ਖੰਨਾ ਵਿੱਚ ਹੋਈ ਬੈਂਕ ਡਕੈਤੀ ਦਾ ਸਰਗਨਾ, ਤਿੰਨ ਡਕੈਤਾਂ ਨੂੰ ਅਠਤਾਲੀ ਘੰਟਿਆਂ ਵਿੱਚ ਪੁਲਿਸ ਨੇ ਟਰੇਸ ਕਰ ਕੀਤਾ ਗ੍ਰਿਫਤਾਰ। ਪੰਜਾਬ ਐਂਡ ਸਿੰਧ ਬੈਂਕ ਵਿੱਚ ਡਾਕਾ ਮਾਰਨ ਤੋਂ ਬਾਅਦ ਖਰੀਦੀ ਸੀ ਓਡੀ ਕਾਰ, ਠਹਿਰੇ ਸੀ ਅੰਮ੍ਰਿਤਸਰ ਦੇ ਹੋਟਲ ਵਿੱਚ ਪੰਜ ਦਿਨ ਦੇ ਰਿਮਾਂਡ ਤੇ। ਖੰਨਾ ਦੇ ਨਜ਼ਦੀਕ ਪਿੰਡ ਬਗਲੀ ਕਲਾਂ ਵਿੱਚ ਗਿਆਰਾਂ ਜੂਨ ਨੂੰ ਦਿਨ ਦਿਹਾੜੇ ਪੰਜਾਬ ਐਂਡ ਸਿੰਧ ਬੈਂਕ ਵਿੱਚ ਪੰਦਰਾਂ ਲੱਖ ਬਿਆਨਵੇਂ ਹਜ਼ਾਰ ਦੀ ਡਕੈਤੀ ਨੂੰ ਅੰਜਾਮ ਦੇਣ ਵਾਲੇ ਡਕੈਤਾਂ ਨੂੰ ਖੰਨਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਇਸ ਕੇਸ ਨੂੰ ਅਠਤਾਲੀ ਘੰਟਿਆਂ ਵਿੱਚ ਟਰੇਸ ਕਰਨ ਵਿੱਚ ਸਫਲਤਾ ਹਾਸਲ ਕੀਤੀ। ਡਕੈਤੀ ਮਾਰਨ ਵਾਲੇ ਤਿੰਨ ਮੈਂਬਰੀ ਗਰੋਹ ਦਾ ਸਰਗਨਾ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਨਿਵਾਸੀ ਪਿੰਡ ਰਿਆੜ ਦੱਸਿਆ ਗਿਆ ਹੈ ਕਿ ਦੂਜੇ ਡਕੈਤਾਂ ਦੀ ਪਹਿਚਾਣ ਜਗਦੀਸ਼ ਸਿੰਘ ਉਰਫ ਗੁਲਾਬਾ ਨਿਵਾਸੀ ਸਰਾਏ ਅਤੇ ਗੁਰਮੀਤ ਸਿੰਘ ਨੋਨਾ ਨਿਵਾਸੀ ਕੋਟਲੀ ਕੋਰਤਾਲਾ ਦੇ ਤੌਰ ਤੇ ਹੋਈ ਹੈ। ਤਿੰਨੋਂ ਅੰਮ੍ਰਿਤਸਰ ਦੇ ਅਜਨਾਲਾ ਇਲਾਕੇ ਦੇ ਵੱਖ ਵੱਖ ਪਿੰਡਾਂ ਦੇ ਨਿਵਾਸੀ ਹਨ ਅਤੇ ਵੀਹ ਤੋਂ ਸਤਾਈ ਸਾਲ ਦੀ ਉਮਰ ਦੇ ਹਨ। ਆਰੋਪੀ ਇੰਨੇ ਸ਼ਾਤਰ ਹਨ ਕਿ ਉਹਨਾਂ ਨੇ ਵਾਰਦਾਤ ਵਾਲੇ ਦਿਨ ਹੀ ਸਿਰਫ ਅੱਧਾ ਘੰਟਾ ਹੀ ਰੈਕੀ ਕੀਤੀ। ਤਿੰਨੋਂ ਪਹਿਲੇ ਜਲੰਧਰ ਦੇ ਆਦਮਪੁਰ ਅਤੇ ਫਿਲੌਰ ਵਿੱਚ ਪੈਟਰੋਲ ਪੰਪ ਲੁੱਟਣ ਸਮੇਤ ਕਈ ਹੋਰ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸਨ। ਗਿਆਰਾਂ ਜੂਨ ਨੂੰ ਤਿੰਨਾਂ ਨੇ ਯੋਜਨਾ ਬਣਾਈ ਕਿ ਉਹ ਡਕੈਤੀ ਦੀ ਵੱਡੀ ਵਾਰਦਾਤ ਕਰਨਗੇ, ਜਿਸ ਦੇ ਲਈ ਉਹ ਬਾਈਕ ਤੇ ਖੰਨਾ ਇਲਾਕੇ ਵਿੱਚ ਆ ਗਏ। ਉਹਨਾਂ ਨੇ ਬਗਲੀ ਕਲਾਂ ਪਿੰਡ ਵਿੱਚ ਬੈਂਕ ਦੇਖਿਆ। ਪਿੰਡ ਵਿੱਚ ਸੁਰੱਖਿਆ ਘੱਟ ਹੋਣ ਦੇ ਚਲਦਿਆਂ ਇਸ ਬੈਂਕ ਨੂੰ ਨਿਸ਼ਾਨਾ ਬਣਾਇਆ। ਸਿਰਫ ਅੱਧਾ ਘੰਟਾ ਪਹਿਲੇ ਰੈਕੀ ਕੀਤੀ। ਲੰਚ ਟਾਈਮ ਦੇ ਸਮੇਂ ਤਿੰਨੋਂ ਬੈਂਕ ਵਿੱਚ ਵੜੇ, ਪੰਦਰਾਂ ਲੱਖ ਬਿਆਨਵੇਂ ਹਜ਼ਾਰ ਲੁੱਟ ਕੇ ਫਰਾਰ ਹੋ ਗਏ। ਜਿਸ ਬਾਈਕ ਤੇ ਵਾਰਦਾਤ ਕੀਤੀ ਗਈ, ਉਹ ਨਸ਼ੇੜੀ ਵਿਅਕਤੀ ਤੋਂ ਪੰਜ ਹਜ਼ਾਰ ਵਿੱਚ ਖਰੀਦੀ ਗਈ ਸੀ, ਜੋ ਕਿ ਚੋਰੀ ਦੀ ਨਿਕਲੀ। ਐਸਪੀਆਈ ਸੌਰਭ ਜਿੰਦਲ ਨੇ ਦੱਸਿਆ ਕਿ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਅਦ ਤਿੰਨੋਂ ਡਕੈਤ ਲੁਧਿਆਣਾ ਪਹੁੰਚੇ ਅਤੇ ਉੱਥੇ ਬਾਈਕ ਛੱਡ ਦਿੱਤੀ ਅਤੇ ਤਿੰਨੋਂ ਅਲੱਗ-ਅਲੱਗ ਹੋ ਗਏ। ਬੱਸ ਤੇ ਉਹ ਜਲੰਧਰ ਪਹੁੰਚੇ, ਉੱਥੇ ਪੰਜ ਲੱਖ ਦੀ ਆਡੀ ਕਾਰ ਖਰੀਦੀ ਅਤੇ ਅੰਮ੍ਰਿਤਸਰ ਪਹੁੰਚ ਗਏ। ਅੰਮ੍ਰਿਤਸਰ ਇੱਕ ਦਿਨ ਹੋਟਲ ਵਿੱਚ ਰਹੇ ਅਤੇ ਫਿਰ ਆਪਣੇ ਘਰਾਂ ਨੂੰ ਚਲੇ ਗਏ। ਅਠਤਾਲੀ ਘੰਟੇ ਦੇ ਵਿੱਚ ਖੰਨਾ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਪੁਲਿਸ ਨੇ ਅੱਠ ਲੱਖ ਪਚੱਤਰ ਹਜ਼ਾਰ ਰੁਪਏ, ਆਡੀ ਕਾਰ ਅਤੇ ਬਾਈਕ ਬਰਾਮਦ ਕਰ ਲਈ ਹੈ। ਹਾਲੇ ਹਥਿਆਰ ਬਰਾਮਦ ਨਹੀਂ ਹੋਏ ਹਨ। ਐਸਪੀ ਸੌਰਵ ਜਿੰਦਲ ਨੇ ਇਹ ਵੀ ਦੱਸਿਆ ਕਿ ਵਾਰਦਾਤ ਦੇ ਤੁਰੰਤ ਬਾਅਦ ਐਸਐਸਪੀ ਖੰਨਾ ਅਮਨੀਤ ਕੌਰ ਵੱਲੋਂ ਪੰਜ ਟੀਮਾਂ ਦਾ ਗਠਨ ਕੀਤਾ ਗਿਆ ਅਤੇ ਇੱਕ ਸੌ ਕਿਲੋਮੀਟਰ ਇਲਾਕੇ ਵਿੱਚ ਸੀਸੀਟੀਵੀ ਕੈਮਰੇ ਖੰਗਾਲੇ ਗਏ ਅਤੇ ਆਰੋਪੀਆਂ ਤੱਕ ਪਹੁੰਚੇ। ਜਦੋਂ ਲੁਧਿਆਣਾ ਵਿੱਚ ਬਾਈਕ ਬਰਾਮਦ ਹੋਈ ਅਤੇ ਉੱਥੇ ਇੱਕ ਆਰੋਪੀ ਆਟੋ ਤੇ ਜਾਂਦਾ ਦਿਖਾਈ ਦਿੱਤਾ ਤਾਂ ਪੁਲਿਸ ਨੂੰ ਉੱਥੇ ਲੀਡ ਮਿਲੀ, ਜਿਸ ਦੇ ਬਾਅਦ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮ ਨੇ ਵੀ ਉਹਨਾਂ ਨੂੰ ਸਹਿਯੋਗ ਦਿੱਤਾ। ਐਸਪੀ ਸੌਰਵ ਜਿੰਦਲ ਮੁਤਾਬਿਕ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਦੇ ਖਿਲਾਫ ਥਾਣਾ ਰਣਜੀਤ ਐਵਨਿਊ ਅੰਮ੍ਰਿਤਸਰ ਵਿੱਚ ਲੁੱਟ ਦਾ ਕੇਸ ਦਰਜ ਹੈ। ਜਗਦੀਸ਼ ਸਿੰਘ ਖਿਲਾਫ ਥਾਣਾ ਮਾਨਸਾ ਸਿਟੀ ਇੱਕ ਵਿੱਚ ਨਸ਼ਾ ਤਸਕਰੀ ਦਾ ਕੇਸ ਦਰਜ ਹੈ। ਇਹਨਾਂ ਦਾ ਪੰਜ ਦਿਨ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।